ਤੇ ਵੀਡੀਓ ਦੇਖਣ ਵਾਲੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਅੱਜ ਦੇ ਦਿਨ ਦੀ ਸ਼ਹਿਰ ਪਟਿਆਲੇ ਤੋਂ ਸਤਿ ਸ਼੍ਰੀ ਅਕਾਲ ਜੀ। ਅੱਜ ਮੌਸਮ ਹਲਕੀ ਹਲਕੀ ਧੁੰਦ ਪੈ ਰਹੀ ਆ ਤੇ ਇੱਕ ਦੋ ਦਿਨਾਂ ਦਾ ਮੀਂਹ ਦੱਸਿਆ ਹੋਇਆ ਹੈਗਾ, ਬਾਰਿਸ਼ ਵੀ ਆ ਸਕਦੀ ਹੈ ਤੇ ਦਿਨ ਵਿੱਚ ਗਰਮੀ ਹੁੰਦੀ ਆ ਤੇ ਉਸ ਹਿਸਾਬ ਨਾਲ ਥੋੜ੍ਹਾ ਬਚ ਕੇ, ਕਿਉਂਕਿ ਪਤਾ ਨਹੀਂ ਇਹੀ ਟਾਈਮ ਹੁੰਦਾ ਜਿਹਦੇ ਵਿੱਚ ਬੰਦਾ ਬਿਮਾਰ ਹੋ ਸਕਦਾ। ਸੋ ਸਵੇਰ ਦਾ ਟਾਈਮ ਹੋਇਆ ਜਿਹੜਾ ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਵਲੋਗ ਆਪਾਂ ਸ਼ੁਰੂ ਕਰ ਲਿਆ। ਤੇ ਟੀਵੀ ਚੱਲ ਰਿਹਾ ਸੀ ਸਵੇਰੇ ਸਵੇਰੇ ਲਾਈਵ ਦਰਬਾਰ ਸਾਹਿਬ ਦਰਸ਼ਨ ਕਰ ਲਓ। ਤੇ ਬਾਕੀ ਚਾਹ ਚੂਹ ਪੀ ਕੇ ਫਿਰ ਦੇਖਦੇ ਹਾਂ ਅੱਜ ਕੀ ਬਣਦਾ। ਚਾਹ ਪੀ ਲੈਣਾ ਹੈ? ਹਾਂਜੀ, ਚਲੋ ਜੀ। ਜੀ, ਅੱਜ ਹੋ ਗਈ ਸਾਡੀ ਤਿਆਰੀ ਜਾਣ ਦੀ ਸਮਰਾਲੇ ਦੀ, ਦੀਪ ਦੀ ਭੈਣ ਨੂੰ ਮਿਲਣ। ਤਿਆਰ ਹੋ ਗਏ, ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਸਾਢੇ ਗਿਆਰਾਂ ਲਗਭਗ ਬਾਰਾਂ ਕੁ ਵਜੇ ਉਰੋਂ ਚੱਲ ਪਾਂਗੇ। ਤੇ ਹੁਣ ਬਸ ਕੱਪੜਾ ਲੀੜਾ ਪਾ ਲਿਆ, ਇੱਧਰੋਂ ਭੈਣ ਕਣੀ ਆਏ ਸੀ, ਬਸ ਇੱਧਰੋਂ ਸਿੱਧਾ ਹੁਣ ਸਮਰਾਲੇ ਨੂੰ ਜਾਣਾ। ਇੱਥੋਂ ਸਰਹੰਦ ਤੇ ਸਰਹੰਦ ਤੋਂ ਸਿੱਧਾ ਸਮਰਾਲਾ ਦੋਰਾਹੇ ਤੋਂ ਉੱਧਰੋਂ ਮੁੜ ਜਾਂਦੇ ਹੈਗੇ ਰੋਡ ਤੇ ਉੱਥੇ ਮਾਛੀਵਾੜਾ ਦਾ ਜੰਗਲ, ਜਿੱਥੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਯੁੱਧ, ਜਿਹੜੇ ਜੰਗ ਤੋਂ ਬਾਅਦ ਉੱਥੇ ਗਏ ਤੇ ਉਹ ਜੰਗਲ ਵੀ ਆਊਗਾ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਗੁਰੂ ਘਰ ਉੱਧਰ ਵੀ ਜਾ ਕੇ ਆਵਾਂਗੇ। ਤੇ ਚੱਲਦੇ ਹਾਂ ਹੁਣ ਆਪਾਂ। ਚਲੋ ਬੈਠ ਦੀਪ, ਚਲੋ ਬੈਠੋ ਬੈਠੋ, ਇਹ ਪੈਰ ਇੱਧਰ ਰੱਖ ਲਓ। ਹਾਂ ਚਲੋ ਠੀਕ ਹੈ, ਆ ਪੁੱਤਰੀ ਬੈਠੋ, ਆ ਜਾਓ ਆ ਜਾਓ, ਚੱਲੀਏ। ਚੱਲ ਚੰਗਾ ਦਾਦੂ, ਸ਼ਾਮ ਨੂੰ ਆਵਾਂਗੇ, ਠੀਕ ਹੈ? ਹਾਂ ਚਲੋ ਫਿਰ ਚੱਲੀਏ। ਵਾਹਿਗੁਰੂ ਸਤਨਾਮ ਜੀ।
ਟਾਈਮ ਪੂਰੇ ਬਾਰਾਂ ਵੱਜ ਗਏ ਤੇ ਬਾਰਾਂ ਵੱਜ ਕੇ ਆਪਾਂ ਚੱਲ ਪਏ। ਤੇ ਬਾਕੀ ਗੱਲਬਾਤ ਬਾਕੀ ਰਸਤੇ ਦੇ ਵਿੱਚ ਜਾਂਦੇ ਜਾਂਦੇ ਜੋ ਵੀ ਕੁਛ ਆਇਆ ਵਧੀਆ ਦਿਖਾਉਣ ਵਾਲਾ ਤਾਂ ਉਹ ਦਿਖਾਵਾਂਗੇ। ਬਾਕੀ ਹੁਣ ਚੱਲਦੇ ਆਂ। ਪਹਿਲਾਂ ਹੁਣ ਜਾਣਾ ਆਪਾਂ ਫਤਿਹਗੜ੍ਹ ਸਾਹਿਬ ਸਰਹੰਦ ਜਾਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ। ਲਓ ਜੀ, ਕੁਛ ਪਹਿਲਾਂ ਹੀ ਆਪਣੇ ਬਾਈਕ 'ਚ ਪੈਟਰੋਲ ਪਿਆ ਤੇ ਕੁਛ ਆਪਾਂ ਪਵਾ ਲਿਆ, ਪੰਜ ਸੌ ਦਾ ਪਵਾ ਲਿਆ। ਤੇ ਬਾਕੀ ਹੁਣ ਜਾ ਕੇ ਵੈਸੇ ਤਾਂ ਫੁੱਲ ਫੁੱਲ ਦੇ ਲਵੇ ਲੱਗ ਗਈ ਟੈਂਕੀ ਤੇ ਇਹ 'ਚ ਪੈ ਜਾਂਦਾ ਗਾ ਬਾਰਾਂ ਕੁ ਸੌ ਦਾ ਪੈਂਦਾ ਇਹ 'ਚ, ਤੇ ਬਾਰਾਂ ਸੌ ਵੈਸੇ ਐਂ ਵੀ ਬਹੁਤ ਆ, ਅਪ ਡਾਊਨ ਹੋ ਜਾਣਾ ਇੰਨੇ 'ਚ। ਬਾਕੀ ਫਿਰ ਦੇਖਾਂਗੇ ਆਉਣ ਤੋਂ ਬਾਅਦ। ਤੇ ਹੁਣ ਚੱਲਦੇ ਆਂ, ਚਲੋ ਜੀ। ਲਓ ਜੀ, ਦੁੱਖ ਨਿਵਾਰਨ ਗੁਰਦੁਆਰੇ ਦੀਆਂ ਲਾਈਟਾਂ ਤੇ ਪਹੁੰਚ ਗਏ ਤੇ ਦਰਸ਼ਨ ਕਰੋ ਤੁਸੀਂ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਪਟਿਆਲਾ। ਲਓ ਜੀ, ਪਹੁੰਚ ਗਏ ਖੰਨੇ। ਤੇ ਖੰਨੇ ਵਾਲਿਓ ਵੀਡੀਓ ਲਾਈਕ ਕਰ ਦਿਓ ਜੇ ਕੋਈ ਖੰਨੇ ਤੋਂ ਵੀਡੀਓ ਦੇਖਦਾ। ਇਹ ਰੋਡ ਤੇ ਜਿਹੜਾ ਚਲਾਉਣ ਦਾ ਸਵਾਦ ਆਉਂਦਾ ਬਾਈਕ, ਐ ਲਾ ਲਓ ਵੀ ਨਜ਼ਾਰੇ ਬੰਨੇ ਪਏ ਨੇ। ਇੱਕ ਤਾਂ ਉੱਪਰ ਉੱਪਰ ਦੀ ਜਾਂਦਾ ਬਾਈਪਾਸ, ਟ੍ਰੈਫਿਕ ਦੀ ਕੋਈ ਉਹ ਨਹੀਂ ਹੁੰਦੀ ਵਿੱਚ, ਤੇ ਐਨ ਪੂਰਾ ਮੱਖਣ ਵਾਂਗੂ ਜਾਂਦੀ ਆ ਬਾਈਕ। ਪਰ ਐਂ ਵੀ ਥੋੜੀ ਇਹਦੀ ਹੁਣ ਰਿਪੇਅਰ ਹੋਣ ਵਾਲੀ ਆ ਦੁਬਾਰਾ, ਖੱਡੇ ਖੁੱਡੇ ਬਹੁਤ ਹੋਏ ਪਏ ਆ। ਇੱਕ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਸਾਰੇ ਜਣੇ ਜਿਹੜੇ ਵੀ ਵਲੌਗ ਦੇਖ ਰਹੇ ਆ, ਜੇ ਬਾਈਕ ਚਲਾਉਣੇ ਥੋੜਾ ਧਿਆਨ ਨਾਲ ਚਲਾਇਆ ਕਰੋ, ਕਿਉਂਕਿ ਜਿਹੜੀ ਚਾਈਨਾ ਡੋਰ ਆ ਇਹ ਨਹੀਂ ਦੇਖਦੀ ਵੀ ਬੰਦਾ ਕੌਣ ਆ। ਸੋ ਇੰਨੀ ਕੁ ਸਪੀਡ ਲਿਮਟ ਰੱਖਿਆ ਕਰੋ ਵੀ ਬੰਦਾ ਕੰਟਰੋਲ ਕਰ ਸਕੇ। ਅਸੀਂ ਵੀ ਐਂ ਵੀ ਸੱਠ ਸੱਤਰ ਤੇ ਜਾ ਰਹੇ ਹਾਂ, ਜਿਹੜੀ ਸਪੀਡ ਇਹਦੀ ਬਸ ਮੇਨਟੇਨ ਜੀ ਕਰਕੇ। ਆਹ ਦੇਖੋ ਮੰਦਿਰ ਕਿੰਨਾ ਸੋਹਣਾ ਬਣਿਆ ਹੋਇਆ, ਕਿੰਨਾ ਕਿੰਨੇ ਸੋਹਣੇ ਕਲਰ ਨੇ। ਪਾਕਿਸਤਾਨ ਇੱਥੋਂ ਜਿੱਥੇ ਅਸੀਂ ਖੜੇ ਆ ਪੂਰਾ ਦੋ ਸੌ ਦਸ ਕਿਲੋਮੀਟਰ ਰਹਿ ਜਾਂਦਾ। ਸੋ ਜਿਹੜੇ ਪਾਕਿਸਤਾਨ ਚ ਪੰਜਾਬੀ ਭਰਾ ਨੇ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ। ਤੇ ਬਾਕੀ ਜਿਹੜੇ ਪਾਕਿਸਤਾਨ ਦੇ ਮੁਸਲਮਾਨ ਆ ਉਹ ਹੁਣ ਧੋਖਾ ਕਰਦੇ ਨੇ ਸਿੱਖਾਂ ਨਾਲ। ਉਹ ਐਕਸੀਡੈਂਟ ਹੋ ਗਿਆ ਮੂਹਰੇ, ਚੱਲਦਾ ਰੱਖਿਓ, ਚੱਲਦਾ ਰੱਖਿਓ, ਚੱਲਦਾ ਰੱਖਿਓ। ਉਹ ਗਿਰ ਗਿਆ। ਪੁਲਿਸ ਵਾਲਿਆਂ ਪੁਲਿਸ ਵਾਲਿਆਂ ਨੇ ਮੋਟਰਸਾਈਕਲ ਦੇ ਮੂਹਰੇ ਬ੍ਰੇਕ ਮਾਰੇ ਪੁਲਿਸ ਵਾਲੇ ਨੇ।
ਮੈਂ ਰੋਕ ਕੇ ਖੜ ਗਿਆ। ਮੈਂ ਦੇਖ ਰਿਹਾ ਤੈਨੂੰ ਪਿੱਛੋਂ ਆਉਂਦੇ। ਉਦੋਂ ਭਰਾਵਾ ਰੋਡ ਦਾ ਧਿਆਨ ਹੁੰਦਾ, ਤੂੰ ਮੇਰੇ ਵਿੱਚ ਨਾ ਵੱਜਦਾ। ਇੱਕ ਤਾਂ ਮੈਂ ਤਾਂ ਹੋਵਾਂ, ਮੈਂ ਵਿਚਾਲੇ ਤੁਰਿਆ ਫਿਰਦਾ।
ਇੰਡੀਕੇਟਰ ਨਹੀਂ ਲਾਇਆ ਹੋਇਆ ਤੁਸੀਂ।
ਉਹ ਬ੍ਰਦਰ, ਮੈਂ ਸਲੋ ਕਰ ਲਈ, ਮੈਂ ਹਵਾ ਭਰਾਉਣ।
ਸਲੋ ਦਾ ਤਾਂ ਮਤਲਬ ਹੀ ਨਹੀਂ, ਇੰਡੀਕੇਟਰ ਦਾ ਬਣਦਾ ਨਾ ਲਾਉਣਾ।
ਇਹ ਤਾਂ ਉਹਦਾ ਧਿਆਨ ਹੈਗਾ ਸੀ ਰੋਡ ਤੇ।
ਰੋਡ ਤੇ ਜਾ ਰਿਹਾ ਬੰਦਾ, ਮੋਟਰਸਾਈਕਲ ਇੰਨੀ ਹੌਲੀ ਨਹੀਂ ਹੁੰਦਾ।
ਬਾਲੀ ਨਾ
ਆਪਦੀ ਗਲਤੀ ਨਹੀਂ ਮੰਨਣੀ ਹੈ ਇਹਨਾਂ ਨੇ। ਇੰਡੀਕੇਟਰ ਲਾਇਆ ਨਹੀਂ ਹੋਇਆ, ਗਲਤੀ ਆਪਦੀ ਹੈ। ਚਲੋ ਮੋਟਰਸਾਈਕਲ ਵਾਲੇ ਦੇ ਮੂਹਰੇ ਬ੍ਰੇਕ ਮਾਰੀ ਲਿਆ ਕੇ, ਮੋਟਰਸਾਈਕਲ ਵਾਲਾ ਤਾਂ ਵਿੱਚ ਵੱਜੂਗਾ ਵਿਚਾਰਾ। ਉੱਪਰੋਂ ਕਹਿੰਦਾ ਮੈਨੇ ਹੌਲੀ ਕਰੀ ਆ, ਵੀ ਹੌਲੀ ਦਾ ਕੀ ਮਤਲਬ ਹੈ ਤੇਰਾ? ਚੱਲ ਆ ਰਿਹਾ ਬਾਈ, ਚੱਲਦੇ ਹੀ ਰੱਖਿਓ ਬਾਈ। ਕਣੀ ਵੀ ਕਰ ਲਈ ਥੋੜਾ ਜਿਹਾ, ਜਿਹੜਾ ਮੋਟਰਸਾਈਕਲ ਵਾਲਾ ਸੀਗਾ। ਆ ਰਿਹਾ ਆ ਰਿਹਾ ਆ ਰਿਹਾ। ਸੱਟ ਤਾਂ ਨਹੀਂ ਲੱਗੀ ਜ਼ਿਆਦੇ?
ਨਹੀਂ ਨਹੀਂ, ਸੱਟ ਲੱਗੀ ਨਹੀਂ ਨਾ ਬਾਈ।
ਹਾਂ, ਮੈਂ ਦੇਖ ਲਿਆ ਸੀਗਾ, ਮੈਂ ਗਲਤੀ ਪੁਲਿਸ ਵਾਲੇ ਦੀ, ਸਾਲਾ ਆਪ ਮੂਹਰੇ ਉਹ ਕਰ ਰਿਹਾ। ਹਾਂ ਚੱਲ ਕੋਈ ਨਹੀਂ, ਕੋਈ ਨਹੀਂ ਵੀਰ, ਚਲੋ ਠੀਕ ਹੈ ਜੀ, ਓਕੇ। ਹੈ YouTube ਤੇ? ਹਾਂ, YouTube ਤੇ। Tegathwal, ਹਾਂ Tegathwal, ਹਾਂ। ਪਟਿਆਲੇ ਤੋਂ ਲੈ ਕੇ ਉਰੇ ਤੱਕ ਪੂਰਾ ਅੱਸੀ ਕਿਲੋਮੀਟਰ ਆ ਗਏ। ਤੇ ਹੁਣ ਆਪਾਂ ਜਾਣਾ ਸਮਰਾਲੇ ਨੂੰ। ਤੇ ਹੁਣ ਆਪਾਂ ਸਮਰਾਲੇ ਇੱਥੋਂ ਆਪਾਂ ਨੀਚੇ ਉਤਰਨਾ ਰੇ ਰੋਡ ਤੋਂ, ਸਲਿੱਪ ਰੋਡ ਤੋਂ, ਤੇ ਫਿਰ ਆਪਾਂ ਜਾਣਾ ਸਮਰਾਲੇ ਨੂੰ। ਹੁਣ ਇੱਥੇ ਪਹਿਲਾਂ ਆਪਾਂ ਰੁਕਦੇ ਆਂ, ਰੁਕ ਕੇ ਰੈਸਟ ਕਰਦੇ ਆਂ। ਤੇ ਸਫ਼ਰ ਵੀ ਅੱਸੀ ਕਿਲੋਮੀਟਰ ਕੱਢਿਆ ਆਪਾਂ, ਤੇ ਇੱਥੋਂ ਮੈਨੂੰ ਲੱਗਦਾ ਅੱਠ ਦਸ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਆਪਣਾ। ਤੇ ਟਾਈਮ ਆ ਇੱਕ ਵੱਜ ਕੇ ਚਾਲੀ ਮਿੰਟ ਹੋ ਗਏ। ਤੇ ਹੁਣ ਆਪਾਂ ਇੱਥੋਂ ਉਤਰਦੇ ਆਂ। ਇੱਕ ਆਹ ਪਿੰਡ ਦਾ ਨਵਾਂ ਵੀਜ਼ਾ, ਜਿਹਨੇ ਵੀਜ਼ਾ ਲਵਾਉਣਾ ਉਹ ਕਮੈਂਟ ਕਰ ਲਿਓ ਸਿੱਧਾ, ਵੀਜ਼ਾ ਉਰੋਂ ਲੱਗਦਾ ਹੈਗਾ, ਕਿਤੇ ਮਰਜ਼ੀ ਦਾ ਲਵਾ ਲਓ। ਤੇ ਚਲੋ ਜੀ, ਸਮਰਾਲਾ ਜਿਹੜਾ ਰੋਡ ਆ ਸਿੰਗਲ ਰੋਡ ਹੀ ਆਂਦਾ ਨਾ, ਵੱਡਾ ਰੋਡ ਨਹੀਂ ਹੈਗਾ ਇੱਧਰ। ਤੇ ਹਾਈਵੇ ਵੱਡਾ ਹੋਣਾ ਚਾਹੀਦਾ ਥੋੜਾ, ਇਹ ਰੋਡ ਚੌੜਾ ਕਰ ਦੇਣ ਵਧੀਆ ਹੋ ਜਾਊ। ਮੈਂ ਇਹ ਰੋਡ ਤੇ ਪਹਿਲੀ ਵਾਰ ਆਇਆ। ਹਾਂ, ਬਿਨਾਂ ਲੋਕੇਸ਼ਨ ਤੋਂ ਜਾ ਰਹੇ ਹਾਂਗੇ। ਦੀਪ ਨੇ ਦੱਸੀ ਹੈਗੀ ਵੀ ਸਹੀ ਹੈਗੀ, ਜਿੱਧਰ ਮੈਂ ਲੈ ਜਾ ਰਹੀ ਹਾਂ ਚੱਲੀ ਚੱਲੋ। ਦੀਪ ਆਈ ਹੋਈ ਇੱਕ ਵਾਰ ਤੇ ਜਾ ਰਹੇ ਹਾਂਗੇ। ਬਾਕੀ ਜੇ ਗਲਤ ਗਏ ਫਿਰ ਉਹ ਦੀਪ ਦੇ ਜੰਮੇ। ਚੰਗਾ ਭਲਾ ਬੰਦਾ ਹੈਗਾ, ਪੱਗ ਬੰਨੀ ਹੋਈ ਆ, ਦਾੜੀ ਰੱਖੀ ਹੋਈ ਆ, ਪਰ ਇਹ ਨਸ਼ੇ ਨਾਲ ਰੱਜਿਆ ਪਿਆ। ਦੇਖ ਲੈ, ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਦੇਖ ਲੈ ਵੀ ਦਾੜੀ ਕਿਉਂ ਰੱਖੀ ਆ, ਫਿਰ ਪੱਗ ਕਿਉਂ ਬੰਨੀ ਆ, ਕਟਾ ਦੋ ਹੈ ਜੇ ਨਹੀਂ ਰੱਖੀ ਜਾਂਦੀ, ਕਾਹਨੂੰ ਬਦਨਾਮ ਕਰਦੇ ਹੋ? ਕੀ ਲੈਣਾ? ਇਹ ਤਾਂ ਸਾਰਾ ਕੁਝ ਹੀ ਕਹਿੰਦਾ ਹੈਗਾ। ਟੀਟੂ ਆ ਲੱਡੂ ਖਾ ਓਏ, ਦੇਖ ਲਓ ਜੀ, ਜਿੰਨੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਨੇ ਸਾਰੇ ਮਿਠਾਈ ਖਾਓ।
ਮੈਨੂੰ ਫੋਨ ਕਰਕੇ
ਚਾਹ ਤੁਸੀਂ ਆਪ ਬਣਾ ਲਓ, ਮਿਠਾਈ ਅਸੀਂ ਭੇਜਤੀ, ਤੇ ਚਾਹ ਨਾਲ ਛਕੋ।
ਕੀ ਖਾਣਾ
ਜਿਹਨੇ ਨਮਕੀਨ ਖਾਣਾ ਨਮਕੀਨ ਖਾਓ,
ਕੀ ਖਾਣਾ ਦੱਸੋ,
ਹਨਾ।
ਕੀ ਖਾਣਾ ਪੁੱਤ ਜੀ?
ਉਹ ਇੱਕ ਗੱਲ ਆ ਨਾ, ਜਿੰਨੇ ਆਪਾਂ ਕਿੰਨੇ ਬੰਦਿਆਂ ਨੂੰ ਮਿਲ ਗਏ ਤੇ ਮੰਨ ਲਓ ਵੀ ਅਸੀਂ ਉਰੇ ਤਿੰਨ ਚਾਰ ਜਣਿਆਂ ਨੂੰ ਮਿਲ ਗਏ, ਹੁਣ ਰੁਕਦੇ ਰੁਕਦੇ ਤੇ ਤਿੰਨ ਚਾਰ ਜਣਿਆਂ ਨੂੰ ਮਿਲਿਆ ਤੇ ਸਾਰੇ ਹੀ ਨਸ਼ੇ ਨਾਲ ਰੱਜੇ ਪਏ ਆ। ਤੇ ਬਾਕੀ ਆ ਹੁਣ ਢਾਬੇ ਵਾਲੇ ਤੋਂ ਵੀ ਜਿਹਨੂੰ ਪੁੱਛਿਆ ਸਾਨੇ ਸਮਾਨ ਲੈਣ ਬਾਰੇ, ਉਹ ਵੀ ਨਸ਼ੇ ਨਾਲ ਫੁੱਲ ਆ ਤੇ ਹੁਣ ਉਹ ਚੱਲ ਗਿਆ। ਵੀਡੀਓ ਬਣਾ ਰਹੇ ਸੀਗੇ ਅਸੀਂ। ਸਾਰੇ ਜਿੰਨੇ ਵੀ ਦੇਖੋ ਸਾਰੇ ਨਸ਼ੇ ਨਾਲ ਫੁੱਲ ਹੋਏ ਫਿਰਦੇ ਆ, ਪਤਾ ਨਹੀਂ ਉਹਨਾਂ ਦੇ ਲੋਕ ਕਿਹੋ ਜਿਹੇ ਆ। ਦੇਖੋ ਉਰੇ ਇੰਨੇ ਕੁ ਲੋਕ ਉਹ ਨੇ, ਇੱਕ ਆਹ ਪਿਆ ਗਾ, ਇਹ ਵੀ ਫੁੱਲ ਹੋਇਆ ਪਿਆ ਨਸ਼ੇ ਨਾਲ। ਮਤਲਬ ਕਿ ਪੰਜਾਬ ਦੇ ਵਿੱਚ ਰਹਿ ਕੀ ਗਿਆ। ਹਾਂ, ਇੱਥੇ ਜਿਹੜਾ ਰੋੜਾ ਪਿਆ ਹੋਇਆ ਇਹਦੇ ਨਾਲ ਐਂ ਵੀ ਚੱਲ ਮੋਟਰਸਾਈਕਲ ਵਧੀਆ ਹੋਣਾ ਚਾਹੀਦਾ ਇਹ ਚੀਜ਼ਾਂ ਵਾਸਤੇ। ਚਲੋ ਐਂ ਵੀ ਪੈਸਾ ਲਿਆ ਰਾਸ ਆ ਜਾਂਦਾ ਮੋਟਰਸਾਈਕਲ ਤੇ, ਪੈਸੇ ਲਾ ਦਿੱਤੇ ਚੱਲ ਵਧੀਆ ਕੰਮ ਆਉਂਦਾ, ਗੱਡੀ ਵਾਲਾ ਕੰਮ ਹੀ ਹੈ ਇਹਦਾ। ਇਹਤੇ ਬੈਠਿਆਂ ਦਾ ਪਤਾ ਨਹੀਂ ਲੱਗਦਾ, ਝੂਟੇ ਝਾਟੇ ਨਹੀਂ ਪੈਂਦੇ ਹੈਗੇ। ਆਹ ਦੇਖੋ ਇੱਧਰ ਆਲੂ ਲਾਏ ਹੋਏ ਵਧੀਆ, ਸਬਜ਼ੀ ਸੁਬਜ਼ੀ ਲੋਕ ਵਧੀਆ ਲਾਉਂਦੇ ਨੇ ਭਰਾ। ਲਓ ਜੀ ਆਪਾਂ ਪਹੁੰਚ ਗਏ ਪਾਲ ਮਾਜਰੇ ਤੇ ਅੱਗੇ ਦੀ ਜਾ ਕੇ ਦੇਖਦੇ ਹਾਂ ਮਾਹੌਲ ਕੀ ਆ। ਵੀਡੀਓ ਦਾ ਬਣਦਾ ਹੋਇਆ ਤਾਂ ਬਣਾਵਾਂਗੇ। ਉਹ ਵਾਲਾ ਇਹਦਾ ਮਤਲਬ ਵੀ ਬਾਹਰ ਹੀ ਆ ਗਿਆ ਜਮਾ। ਇਹ ਜਮਾ ਇਹਦਾ ਜਮਾ ਵਧੀਆ ਫਿਰ ਤਾਂ। ਉਧਰ ਉਹ ਉਹ ਸਾਈਡ ਕਰ ਰਹੀ ਹੈ। ਲਓ ਜੀ ਮੈਂ ਤਾਂ ਅਸਲ ਆਈ ਬੈਠਾ ਸੀ ਹਲੇ ਅੱਗੇ ਦੀ ਇੱਥੇ, ਪਰ ਜਲਦੀ ਪਹੁੰਚ ਗਏ। ਨਾ ਪੁੱਤ ਇੱਧਰ ਆ ਦੇਗਾ, ਇੱਧਰ ਆਓ, ਇੱਧਰ ਆਓ, ਉਰੇ ਆਓ, ਉਰੇ ਆਓ, ਆ ਜਾਓ, ਆ ਜਾਓ, ਆ ਜਾਓ। ਤੇਗ ਨੂੰ ਤਾਂ ਵਧੀਆ ਮਿਲ ਗਿਆ ਉਰੇ ਹਨਾ, ਦੋਸਤ ਇਹਦੇ ਤਾਂ ਵਧੀਆ ਬਣ ਗਏ। ਬਸ ਬਸ ਇੱਧਰ ਇਹ ਸਾਈਡ ਆ ਗਏ ਘਰ ਸਾਰੇ ਇੱਕ ਲਾਈਨ 'ਚ ਬਣੇ ਹੋਏ, ਤੇ ਇਹ ਘਰਾਂ ਦੇ ਸਾਹਮਣੇ ਇੱਧਰ ਆ ਗਏ ਖੇਤ, ਤੇ ਧੁੱਪ ਲੱਗਦੀ ਆ ਉਰੇ, ਖੇਤ ਬਣੇ ਹੋਏ ਆ ਤੇ ਸਾਰੇ ਐਵੇਂ ਬੈਠੇ ਆਗੇ ਲੋਕ, ਵਧੀਆ ਜੀ ਲੱਗਦਾ ਵੈਸੇ।
ਇਹੋ ਜਿਹੀ ਜਗ੍ਹਾ ਹਰੇਕ ਭਾਲਦਾ ਵੀ ਇਹੋ ਜਿਹੀ ਜਗ੍ਹਾ ਹੋਵੇ।
ਹੁਣ ਤਾਂ ਮੈਂ ਦੇਖਾ।
ਜਵਾਕ ਖੇਡਦੇ ਆ ਵਧੀਆ ਧੁੱਪ 'ਚ।
ਚਾਚੀ।
ਹਾਂਜੀ ਹਾਂਜੀ, ਲਿਓ ਮੈਂ ਰੱਖਾਂ, ਲਿਓ ਮੈਂ ਰੱਖਾਂ। ਹਾਂਜੀ ਹਾਂਜੀ
ਹੱਦੀ ਬੋਲਾ ਦੀ।
ਹਾਂਜੀ, ਬੋਲੋ ਬਦਰੀ।
ਚਾਚਾ।
ਹਾਂ ਓਏ,
ਕਾਕਾ।
ਟਾਈਮ ਹੋ ਗਏ ਸਵਾ ਸੱਤ ਤੇ ਬਸ ਆ ਕੇ ਗੱਲਾਂ ਬਾਤਾਂ ਲੱਗੇ ਕਰਨ, ਤੇ ਹੁਣ ਸਵਾ ਸੱਤ ਹੋ ਗਏ। ਹੁਣ ਅਸੀਂ ਜਾ ਰਹੇ ਹਾਂਗੇ ਮਾਛੀਵਾੜੇ ਗੁਰੂ ਘਰ, ਤੇ ਹੁਣ ਚੱਲਦੇ ਹਾਂ। ਹੁਣ ਚੱਲ ਕੇ ਫਸਟ ਟਾਈਮ ਪਹਿਲੀ ਵਾਰ ਜਾ ਰਹੇ ਹਾਂਗੇ ਅਸੀਂ ਮਾਛੀਵਾੜੇ। ਬਾਹਰ ਇੱਦਾਂ ਦਾ ਕੁਛ ਹੋਇਆ ਪਿਆ ਹੈਗਾ, ਹਨੇਰਾ ਤੇ ਸੁੰਨਸਾਨ ਹੋ ਗਈ ਵੈਸੇ ਤਾਂ, ਕਿਉਂਕਿ ਪਿੰਡਾਂ ਦੇ ਵਿੱਚ ਇਹ ਟਾਈਮ ਨੂੰ ਤਾਂ ਲੋਕ ਖਾ ਕੇ ਰੋਟੀ ਰੂਟੀ ਪੈ ਜਾਂਦੇ ਆ, ਤੇ ਸਾਨੂੰ ਆਦਤ ਹੈਗੀ ਉਹੀ ਦਸ ਵਜੇ ਦੀ। ਤੇ ਹੁਣ ਅਸੀਂ ਜਾ ਰਹੇ ਹਾਂਗੇ ਮਾਛੀਵਾੜੇ ਗੁਰਦੁਆਰੇ, ਰੋਟੀ ਰੂਟੀ ਬਣਾ ਕੇ ਜਾ ਰਹੇ ਹਾਂ ਤੇ ਆ ਕੇ ਫਿਰ ਰੋਟੀ ਰੂਟੀ ਖਾਵਾਂਗੇ ਤੇ ਦੇਖਦੇ ਹਾਂ ਬਾਕੀ ਚੱਲ ਕੇ। ਚਲੋ ਜੀ, ਉਤਰੋ, ਸੋ ਗਏ। ਚਲੋ ਜੀ, ਵਾਹਿਗੁਰੂ ਸਤਨਾਮ। ਮੇਰੇ ਤਾਂ ਇੰਝ ਕਰ ਰਿਹਾ ਮੈਂ ਇੱਥੇ ਹੀ ਰਹਿ ਜਾ, ਸਹੀ ਗੱਲ ਆ। ਲਓ ਜੀ, ਦਰਸ਼ਨ ਕਰੋ। ਤੇ ਵੈਸੇ ਸਵੇਰੇ ਆਵਾਂਗੇ ਤੇ ਸਵੇਰੇ ਥੋੜਾ ਵਿਜ਼ਿਬਿਲਟੀ ਹੋਣੀ ਆ, ਹੁਣ ਵਿਜ਼ਿਬਿਲਟੀ ਥੋੜੀ ਘੱਟ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਏ, ਤੇ ਮੈਂ ਬਿਆਨ ਤਾਂ ਕੁਝ ਕਰ ਨਹੀਂ ਸਕਦਾ ਕਿਉਂਕਿ ਮੇਰਾ ਮਨ ਹੀ ਉਹ ਹੋ ਰਿਹਾ ਹੈਗਾ ਥੋੜਾ, ਕਿ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੱਟੋ ਘੱਟ ਇੱਥੋਂ ਦੇਖੋ ਵੀ ਚਾਲੀ ਕਿਲੋਮੀਟਰ ਤੁਰ ਕੇ ਆਏ ਹੋਣੇ, ਰਾਤਾਂ ਦਾ ਸਮਾਂ ਤੇ ਠੰਡ ਕਿੰਨੀ ਹੋਣੀ ਉਦੋਂ, ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦੇ ਦੇਖ ਕੇ ਕੀ ਉਹਨਾਂ ਦੇ ਮਨ ਉਦੋਂ ਕੀ ਮਨ ਚੋਂ ਗੱਲਾਂ ਹੋਣੀਆਂ, ਕੀ ਵਿਚਾਰ ਹੋਣੇ। ਇੱਧਰ ਆ ਗਿਆ ਅਜਾਇਬ ਘਰ, ਇੱਧਰ ਤੁਹਾਨੂੰ ਦਰਸ਼ਨ ਸਵੇਰੇ ਕਰਾਵਾਂਗੇ ਤੇ ਸੁਬਾਹ ਆਵਾਂਗੇ।
ਫਿਲਹਾਲ ਮੱਥੇ ਟੇਕਾਂਗੇ ਹੁਣ।
ਹੂੰ ਕੀ ਕਹਿ ਰਹੇ ਹੋ ਤੁਸੀਂ? ਬੋਲੋ।
ਮੈਂ ਕਿਹਾ ਫਿਲਹਾਲ ਹੁਣ ਉਰੇ ਮੱਥਾ ਹੀ ਟੇਕ।
ਅੱਛਾ, ਕੋਈ ਨੀ, ਜਾਇਓ, ਪ੍ਰੀਤ ਨੂੰ ਫੜਾ ਦਿਓ ਇਹਨੂੰ, ਉਹਨੂੰ ਫੜਾ ਦਿਓ। ਇਹਦਾ ਉੱਠ ਕੇ ਪ੍ਰੀਤ ਨੂੰ ਫੜਾ ਜਾਓ ਤੇ ਜਾਇਓ। ਤੇ ਜਦੋਂ ਅਹ ਜੰਗ ਹੋਈ ਸੀ ਉੱਥੇ, ਹਾਂ ਹਾਂ, ਉਹ ਕਿੱਥੇ? ਅੱਛਾ, ਚਲੋ। ਵਾਹਿਗੁਰੂ ਸਤਿਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਚਮਕੌਰ ਸਾਹਿਬ ਜਦੋਂ ਉੱਥੇ ਜੰਗ ਹੋਈ ਸੀ, ਉੱਥੇ ਸ਼ਹੀਦੀਆਂ ਹੋਈਆਂ, ਚਾਲੀ ਸਿੰਘ ਸ਼ਹੀਦ ਹੋਏ ਉੱਥੇ। ਤੇ ਉਸ ਤੋਂ ਬਾਅਦ ਇੱਧਰ ਆਏ ਪਾਤਸ਼ਾਹ ਜੀ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ ਮਾਛੀਵਾੜਾ ਦੇ ਜੰਗਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਜੀ, ਕੌਮ ਪਿੱਛੇ ਪਰਿਵਾਰ ਵਾਰ ਕੇ ਆਪ ਜੰਗਲਾਂ 'ਚ ਸੋ ਗਿਆ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ। ਵਾਹਿਗੁਰੂ ਸਤਿਨਾਮ ਜੀ ਦਾ ਹੁਕਮਨਾਮਾ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਸਤਿਨਾਮ ਜੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਦੀ ਗੜ੍ਹੀ ਤੋਂ ਚੱਲ ਕੇ ਮਾਛੀਵਾੜਾ ਪਹੁੰਚੇ, ਇਹ ਜਿੰਨਾ ਪਿੰਡਾਂ ਵਿੱਚ ਦੀ ਹੋ ਕੇ ਆਏ ਉਹਨਾਂ ਦਾ ਇਤਿਹਾਸ, ਤੇ ਫਿਰ ਖੂਹ ਦੇ ਉੱਪਰ ਆ ਕੇ ਪਾਣੀ ਪੀਤਾ ਤੇ ਉਸ ਤੋਂ ਬਾਅਦ ਖੂਹ ਤੋਂ ਲਿਆਂਦੀ ਟਿੰਡ, ਇਸ ਜੰਡ ਦੇ ਹੇਠਾਂ ਆ ਕੇ ਗੁਰੂ ਸਾਹਿਬ ਜੀ ਨੇ ਵਿਸ਼ਰਾਮ ਕੀਤਾ। ਇਹ ਉਹੀ ਜੰਡ ਹੈ, ਇਹ ਉਸ ਜੰਡ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜਿਹੜੇ ਜੰਡ ਹੇਠ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਸੇ ਸਮੇਂ ਆਪ ਵਿਰਾਜਮਾਨ ਹੋਏ ਹੋਣੇ, ਇੱਥੇ ਆਰਾਮ ਕੀਤਾ। ਤੇ ਇਸ ਤੋਂ ਬਾਅਦ ਇੱਥੇ ਹੀ ਪੰਜ ਪਿਆਰਿਆਂ ਦੇ ਵਿੱਚੋਂ ਦੋ ਪਿਆਰੇ ਭਾਈ ਦਇਆ ਜੀ ਤੇ ਭਾਈ ਧਰਮ ਜੀ ਅਤੇ ਇੱਕ ਸਿੰਘ ਭਾਈ ਮਾਨ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਉਰੇ ਆ ਕੇ ਮਿਲੇ। ਤੇ ਬਾਕੀ ਤੁਸੀਂ ਵੀਡੀਓ ਰੋਕ ਕੇ ਇਤਿਹਾਸ ਪੜ੍ਹ ਸਕਦੇ ਹੋ। ਤੇ ਉਰੇ ਗੁਰਦੁਆਰਾ ਸਾਹਿਬ ਹੋਰ ਵੀ ਆ ਜਿੱਥੇ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਏ, ਤੇ ਕਿਰਪਾਨ ਸਾਹਿਬ ਵੀ ਉਰੇ ਹੈਗਾ, ਤੇ ਭਾਈ ਨਾਭੀ ਖਾਂ ਤੇ ਭਾਈ ਕਾਨੀ ਖਾਂ ਉਹ ਵੀ ਆ ਆ ਕੇ ਜਿਹੜੇ ਕਿ ਉਰੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਸੀਗੇ। ਤੇ ਬਾਕੀ ਅੱਜ ਦੀ ਅੱਜ ਦੀ ਜਿਹੜੀ ਇਹ ਵੀਡੀਓ ਆ, ਇਹ ਆਪਾਂ ਉਰੇ ਸਮਾਪਤ ਕਰਦੇ ਹਾਂ। ਤੇ ਬਾਕੀ ਹਲੇ ਜਿਹੜਾ ਕਿ ਮਹਾਰਾਜ ਦਾ ਪ੍ਰਕਾਸ਼ ਆ ਉਹ ਸਵੇਰੇ ਹੋਊ, ਤੇ ਉਸ ਤੋਂ ਬਾਅਦ ਆਪਾਂ ਸਵੇਰੇ ਆਵਾਂਗੇ, ਤੇ ਫਿਰ ਸਵੇਰੇ ਆਉਣ ਤੋਂ ਬਾਅਦ ਫਿਰ ਤੁਹਾਨੂੰ ਦੁਬਾਰਾ ਨਾਲੇ ਦਰਸ਼ਨ ਕਰਾਵਾਂਗੇ, ਨਾਲੇ ਇਤਿਹਾਸ ਬਾਰੇ ਜਾਣਕਾਰੀ ਕਰਾਵਾਂਗੇ। ਤੇ ਵੀਡੀਓ ਦੇਖਣ ਵਾਲੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਦਿਲ ਤੋਂ ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਓ, ਤੇ ਸਤਿ ਸ਼੍ਰੀ ਅਕਾਲ।